ਬੀਜੇਪੀ ਲੀਡਰ ਹਰ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦੇ ਦਿਹਾਤ ਦੇ ਵਿੱਚ ਆਪਣਾ ਦਬਦਬਾ ਬਣਾਇਆ ਜਾ ਸਕੇ, ਘੱਟੋ ਘੱਟ ਲੋਕਾਂ ਦੇ ਨਾਲ ਲੋਕਾਂ ਦਾ ਸਮਰਥਨ ਲਿਆ ਜਾ ਸਕੇ, ਜਿਸ ਵਾਸਤੇ ਵੱਖ-ਵੱਖ ਹਲਕਿਆਂ ਦੇ ਵਿੱਚ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੋਂ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਜਾ ਰਹੇ ਨੇ ਬੀਜੇਪੀ ਵੱਲੋਂ, ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਦਿਹਾਤ ਖੇਤਰ ਵੱਲ ਨੂੰ ਕੂਚ ਕੀਤਾ ਜਾਵੇ। ਉਹ ਤੋਂ ਉੱਥੇ ਹੀ ਗੱਲ ਕਰੀਏ ਫਰੀਦਕੋਟ ਹਲਕੇ ਦੀ, ਤੇ ਫਰੀਦਕੋਟ ਹਲਕੇ ਦੇ ਵਿੱਚ ਖਾਸ ਕਰਕੇ ਹੰਸਰਾਜ ਹੰਸ ਜਿਹੜੇ ਨੇ ਉਹ ਲੱਗੇ ਹੋਏ ਨੇ, ਕਿਸਾਨਾਂ ਦਾ ਵਿਰੋਧ ਝੱਲ ਰਹੇ ਨੇ, ਪਰ ਲਗਾਤਾਰ ਦਿਹਾਤ ਖੇਤਰ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਦਾ ਸਬਰ ਵੀ ਟੁੱਟ ਚੁੱਕਿਆ ਸ਼ਾਇਦ। ਹੁਣ ਬੀਬੀਸੀ ਨੂੰ ਇੱਕ ਇੰਟਰਵਿਊ ਦਿੱਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਗੱਲ ਕੀਤੀ ਹੈ ਕਿ ਹੁਣ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਸਾਫ਼ ਕਹਿੰਦੇ ਨੇ ਕਿ ਮੈਨੂੰ ਦਾਖਲ ਹੀ ਨਹੀਂ ਹੋਣ ਦਿੱਤਾ ਜਾ ਰਿਹਾ, ਕਿਸਾਨ ਇਸ ਹੱਦ ਤੱਕ ਦਾ ਵਿਰੋਧ ਕਰ ਰਹੇ ਨੇ। ਇਹੋ ਜਿਹਾ ਵਿਰੋਧ ਜਲੰਧਰ ਹਲਕੇ 'ਚ ਵੀ ਦੇਖਣ ਨੂੰ ਮਿਲਿਆ, ਜਲੰਧਰ ਦੇ ਨਕੋਦਰ ਇਲਾਕੇ ਦੇ ਵਿੱਚ ਵੇਖਣ ਨੂੰ ਮਿਲਿਆ, ਜਦੋਂ ਸੁਸ਼ੀਲ ਕੁਮਾਰ ਰਿੰਕੂ ਨਕੋਦਰ ਜਾਂਦੇ ਨੇ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਨੀ ਚਾਹੁੰਦੇ ਨੇ, ਪਰ ਲੋਕ ਖਾਸ ਕਰਕੇ ਕਿਸਾਨ ਉਹਨਾਂ ਦਾ ਵਿਰੋਧ ਕਰਦੇ ਨੇ ਔਰ ਡਟ ਕੇ ਵਿਰੋਧ ਕਰਦੇ ਨੇ। ਸੁਸ਼ੀਲ ਕੁਮਾਰ ਰਿੰਕੂ ਨੂੰ ਵਾਪਸ ਆਉਣਾ ਪੈ ਗਿਆ। ਉਹੀ ਹਾਲਾਤ ਫਰੀਦਕੋਟ ਦੇ ਵਿੱਚ ਬਣੇ ਹੋਏ ਨੇ। ਲਗਾਤਾਰ ਹੰਸਰਾਜ ਹੰਸ ਦਾ ਵਿਰੋਧ ਹੁੰਦਾ ਰਿਹਾ ਔਰ ਜੋ ਹਾਲਾਤ ਬਣੇ ਨੇ, ਤਸਵੀਰਾਂ ਸਾਹਮਣੇ ਆਈਆਂ ਹੁਣ ਤੱਕ, ਔਰ ਉਹਨਾਂ ਤਸਵੀਰਾਂ ਦੇ ਮੱਦੇਨਜ਼ਰ ਇਹ ਕਿਹਾ ਜਾ ਸਕਦਾ ਕਿ ਹੰਸਰਾਜ ਹੰਸ ਨੂੰ ਆਪਣਾ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਜਿਸ ਤੇ ਸਾਫ਼ ਹੰਸਰਾਜ ਹੰਸ ਇਸ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਉਹ ਇਕੱਲੇ ਨਹੀਂ ਜਿਹੜੇ ਕਿਸਾਨਾਂ ਦੇ ਕੋਲ ਜਾ ਰਹੇ ਨੇ, ਹੋਰ ਲੀਡਰ ਵੀ ਨੇ ਜਿਹੜੇ ਦਿਹਾਤ ਖੇਤਰ 'ਚ ਘੁੰਮ ਰਹੇ ਨੇ, ਪਰ ਉਹਨਾਂ ਨੂੰ ਐਂਟਰ ਕਰਨ ਦਿੱਤਾ ਜਾ ਰਿਹਾ, ਮੈਨੂੰ ਨਹੀਂ, ਮੈਨੂੰ ਅਲਾਓ ਹੀ ਨਹੀਂ ਕੀਤਾ ਜਾ ਰਿਹਾ ਕਿ ਮੈਂ ਜਾ ਕੇ ਪ੍ਰਚਾਰ ਕਰਾਂ। ਇਹੋ ਜਿਹੇ ਬਿਆਨ ਹੰਸਰਾਜ ਹੰਸ ਦਿੰਦੇ ਨਜ਼ਰ ਆਏ ਨੇ, ਜਿਸ ਤੋਂ ਇਹ ਸਾਫ਼ ਕਲੀਅਰ ਹੈ ਕਿ ਹੰਸਰਾਜ ਹੰਸ ਦੇ ਸਿਰੋਂ ਪਾਣੀ ਲੰਘ ਚੁੱਕਿਆ ਹੈ। ਉਹ ਜੋ ਹਾਲਾਤ ਉਹਨਾਂ ਦੇ ਸਾਹਮਣੇ ਨੇ ਉਹਦੇ ਨਾਲ ਉਹ ਨਜਿੱਠ ਨਹੀਂ ਪਾ ਰਹੇ, ਜਿਸ ਵਾਸਤੇ ਉਹ ਆਪਣਾ ਗੁੱਸਾ ਇਸ ਤਰੀਕੇ ਨਾਲ ਕੱਢਦੇ ਨਜ਼ਰ ਆ ਰਹੇ ਨੇ। ਪਰ ਇਸੇ ਵਿੱਚ ਹੀ ਉਹਨਾਂ ਨੇ ਇੱਕ ਇਹੋ ਜਿਹੀ ਗੱਲ ਕਹਿ ਦਿੱਤੀ ਜਿਸ ਦੇ ਉੱਤੇ ਸਵਾਲ ਖੜ੍ਹੇ ਹੋਣ ਲੱਗ ਗਏ। ਹੰਸਰਾਜ ਹੰਸ ਦਾ ਕਹਿਣਾ ਹੈ ਕਿ ਉਹ ਤਾਂ ਗਰੀਬ ਬੰਦੇ ਨੇ, ਗਰੀਬ ਬੰਦੇ ਨਾਲ ਕਹਿੰਦੇ ਕਿ ਧੱਕਾ ਕੀਤਾ ਜਾ ਰਿਹਾ। ਇਸੇ ਦੇ ਮੱਦੇਨਜ਼ਰ ਜੇ ਇਸੇ ਬਿਆਨ ਦੇ ਉੱਤੇ ਕੰਸੰਟਰੇਟ ਕਰੀਏ, ਹੰਸਰਾਜ ਹੰਸ ਆਪਣੇ ਆਪ ਨੂੰ ਗਰੀਬ ਕਹਿ ਰਹੇ ਨੇ, ਹਾਲਾਂਕਿ ਉਹਨਾਂ ਨੇ ਐਸਸੀ ਪੱਤਾ ਖੇਡਿਆ, ਇੱਥੇ ਜ਼ਰੂਰ ਨਜ਼ਰ ਆ ਰਿਹਾ ਕਿ ਐਸਸੀ ਹੋਣ ਦਾ ਫਾਇਦਾ ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਸਾਨ ਲੀਡਰਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਨਿਸ਼ਾਨੇ ਸਾਧਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕੀ ਹੰਸਰਾਜ ਹੰਸ ਅਸਲ ਦੇ ਵਿੱਚ ਗਰੀਬ ਨੇ? ਇੱਕ ਦੌਰ ਸੀ, ਇੱਕ ਮੌਕਾ ਸੀ, ਇੱਕ ਸਮਾਂ ਸੀ ਜਦੋਂ ਦਰਅਸਲ ਕਿਹਾ ਜਾ ਸਕਦਾ ਸੀ ਕਿ ਹੰਸਰਾਜ ਹੰਸ ਜਿਹੜੇ ਨੇ ਉਹ ਕਾਫੀ ਪਛੜੇ ਘਰੋਂ ਆਏ ਸਨ, ਕਾਫੀ ਗਰੀਬ ਘਰੋਂ ਆਏ ਸਨ, ਪਰ ਉਸ ਤੋਂ ਬਾਅਦ ਜਿਵੇਂ ਦੀ ਉਹਨਾਂ ਦੀ ਤਰੱਕੀ ਹੋਈ ਔਰ ਹੁਣ ਤੱਕ ਦੇ ਜੋ ਹਾਲਾਤ ਨੇ, ਇੱਥੇ ਇਹ ਦੱਸ ਦੇਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਉਹ ਗਾਣੇ ਗਾਉਣ ਦੇ ਦੌਰ ਦੇ ਵਿੱਚ ਸਨ, ਜਦੋਂ ਉਹ ਗਾਣੇ ਗਾਉਂਦੇ ਸਨ, ਉਸ ਵੇਲੇ ਟੀ ਸੀਰੀਜ਼, ਟਿਪਸ ਅਤੇ ਸਾਗਾ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ ਸਨ ਜਿਹੜੀਆਂ ਜਿਨ੍ਹਾਂ ਦਾ ਨਾਮ ਉਸ ਵੇਲੇ ਚੱਲਦਾ ਸੀ, ਜਿਹੜੀਆਂ ਰਸੂਖਦਾਰ ਕੰਪਨੀਜ਼ ਸਨ, ਜਿਨ੍ਹਾਂ ਦੇ ਬੈਨਰ ਚੱਲਦੇ ਹੁੰਦੇ ਸੀ, ਲੇਬਲ ਚੱਲਦੇ ਹੁੰਦੇ ਸੀ, ਉਹਨਾਂ ਕੰਪਨੀਜ਼ ਦੇ ਨਾਲ ਇਹਨਾਂ ਦੇ ਸਿੱਧੇ ਲਿੰਕਸ ਹੁੰਦੇ ਸਨ। ਹੰਸਰਾਜ ਹੰਸ ਦਾ ਪੂਰਾ ਇੱਕ ਕੰਟਰੈਕਟ ਸਾਈਨ ਹੋਇਆ ਹੋਇਆ ਸੀ ਟੀ ਸੀਰੀਜ਼ ਦੇ ਨਾਲ ਔਰ ਉਹਨਾਂ ਨੂੰ ਬਹੁਤ ਵੱਡੀ ਸਪੋਰਟ ਸੀ ਟੀ ਸੀਰੀਜ਼ ਦੀ। ਉਹਨਾਂ ਦੀਆਂ ਐਲਬਮਸ ਜਿਹੜੀਆਂ ਨੇ ਟੀ ਸੀਰੀਜ਼ ਦੇ ਬੈਨਰਸ ਦੇ ਹੇਠ ਲਾਂਚ ਹੋਈਆਂ ਨੇ, ਸਾਗਾ ਦੇ ਬੈਨਰ ਦੇ ਹੇਠ ਲਾਂਚ ਹੋਈਆਂ ਨੇ, ਔਰ ਉਹਨਾਂ ਦੀਆਂ ਸੀਡੀਜ਼ ਜਦੋਂ ਵਿਕੀਆਂ ਨੇ, ਹਰ ਕੋਈ ਜਾਣਦਾ ਕਿਹੜੇ ਬੈਨਰਸ ਦੇ ਨਾਲ ਉਹਨਾਂ ਦੇ ਲਿੰਕ ਰਹੇ ਨੇ। ਔਰ ਇਸ ਪੋਜੀਸ਼ਨ 'ਤੇ ਖੜ੍ਹ ਕੇ ਆਪਣੇ ਆਪ ਨੂੰ ਗਰੀਬ ਕਰਾਰ ਦੇਣਾ, ਇਹ ਹੈਰਾਨੀ ਦੀ ਗੱਲ ਹੈ। ਔਰ ਦੂਜੀ ਵੱਡੀ ਗੱਲ, ਨਕੋਦਰ ਦੇ ਵਿੱਚ ਡੇਰਾ ਬਾਪੂ ਲਾਲ ਬਾਦਸ਼ਾਹ ਦਰਗਾਹ ਦੇ ਉੱਤੇ ਗੱਦੀ ਨਸ਼ੀਨ ਨੇ ਹੰਸਰਾਜ ਹੰਸ, ਔਰ ਇਹ ਵੀ ਦੱਸ ਦਿੰਦੇ ਆ ਕਿ ਗੱਦੀ ਨਸ਼ੀਨ ਹੰਸਰਾਜ ਹੰਸ ਦੇ ਉੱਤੇ ਵੀਹ ਘਪਲਿਆਂ ਦੇ ਇਲਜ਼ਾਮ ਲੱਗੇ ਨੇ। ਉਹਨਾਂ ਦੇ ਉੱਤੇ ਦਸ ਦਸ ਲੱਖ ਰੁਪਏ ਦੇ ਸੋਨੇ ਦੇ ਘਪਲੇ ਦੇ ਇਲਜ਼ਾਮ ਨੇ, ਖਜ਼ਾਨੇ ਵਿੱਚੋਂ ਘਪਲੇ ਦੇ ਇਲਜ਼ਾਮ ਨੇ, ਇੱਥੋਂ ਤੱਕ ਕਿ ਕਨਸਾਈਨਮੈਂਟਸ ਦੇ ਘਪਲੇ ਦੇ ਇਲਜ਼ਾਮ ਨੇ, ਔਰ ਸਭ ਤੋਂ ਵੱਡੀ ਗੱਲ ਉਹਨਾਂ ਦੇ ਉੱਤੇ ਕਰੋੜਾਂ ਰੁਪਏ ਦੀ ਬਲੈਕ ਮਨੀ ਨੂੰ ਵਾਈਟ ਕਰਨ ਦੇ ਇਲਜ਼ਾਮ ਨੇ। ਇਸ ਸਥਿਤੀ ਦੇ ਵਿੱਚ ਆਪਣੇ ਆਪ ਨੂੰ ਗਰੀਬ ਬਣਾ ਕੇ ਦੱਸਣਾ, ਆਪਣੇ ਆਪ ਨੂੰ ਇਸ ਤਰ੍ਹਾਂ ਵਿਚਾਰਾ ਬਣਾ ਕੇ ਦੱਸਣਾ ਕਿਸਾਨਾਂ ਦੇ ਸਾਹਮਣੇ, ਜੇ ਕਿਸਾਨ ਤੁਹਾਨੂੰ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਐਂਟਰ ਨਹੀਂ ਕਰਨ ਦੇ ਰਹੇ, ਉਹਨਾਂ ਨੂੰ ਤੁਹਾਨੂੰ ਫਿਰਨੀਆਂ ਨਹੀਂ ਟੱਪਣ ਦੇ ਰਹੇ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਹੁਣ ਆਪਣਾ ਐਸਸੀ ਕਾਰਡ ਖੇਡਣ ਲੱਗ ਜਾਓ, ਤੁਸੀਂ ਆਪਣਾ ਗਰੀਬੀ ਦਾ ਕਾਰਡ ਖੇਡਣ ਲੱਗ ਜਾਓ। ਤੁਸੀਂ ਇੱਕ ਚੰਗੇ ਭਲੇ ਸਿਆਸਤਦਾਨ ਹੋ, ਦਿੱਲੀ ਦੇ ਵਿੱਚ ਤੁਹਾਡੇ ਤੁਸੀਂ ਐਮਪੀ ਰਹਿ ਚੁੱਕੇ ਹੋ, ਤੁਹਾਡਾ ਤਾਜ਼ਾ ਰਸੂਖ ਰਿਹਾ ਔਰ ਤੁਹਾਡੇ ਵੱਡੇ ਵੱਡੇ ਬੈਨਰਸ ਦੇ ਨਾਲ, ਚੈਨਲਸ ਦੇ ਨਾਲ ਤੁਹਾਡੇ ਲਿੰਕਸ ਨੇ, ਤੁਹਾਡੇ ਕੰਟਰੈਕਟਸ ਸਾਈਨ ਹੋਏ ਹੋਏ ਨੇ, ਅਜੇ ਤੱਕ ਤੁਹਾਨੂੰ ਰਾਇਲਟੀਜ਼ ਆ ਰਹੀਆਂ ਨੇ, ਔਰ ਤੁਸੀਂ ਇਸ ਪੋਜੀਸ਼ਨ ਦੇ ਉੱਤੇ ਖੜ੍ਹ ਕੇ ਸਿੱਧੇ ਇਲਜ਼ਾਮ ਲਾ ਰਹੇ ਹੋ ਕਿ ਕਿਸਾਨ ਤੁਹਾਨੂੰ ਅੰਦਰ ਨਹੀਂ ਵੜਨ ਦੇ ਰਹੇ। ਇਹ ਫਿਲਹਾਲ ਜੋ ਤਸਵੀਰਾਂ ਸਾਹਮਣੇ ਆ ਰਹੀਆਂ। ਔਰ ਨਾਲ ਦੀ ਨਾਲ ਖਾਸ ਕਰਕੇ ਆਪਣੇ ਆਪ ਨੂੰ ਗਰੀਬ ਕਹਿਣ ਦੀ ਸਥਿਤੀ ਦੇ ਵਿੱਚ ਜਦੋਂ ਹੰਸਰਾਜ ਹੰਸ ਨੇ ਉਹ ਟਿੱਪਣੀ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਿਸਾਨਾਂ ਦੀ ਵੀ ਖਾਸੀ ਜਿਹੜੀ ਹੇਟ ਹੈ ਉਹ ਸਾਹਮਣੇ ਵੇਖਣ ਨੂੰ ਆਈ। ਕਿਸਾਨ ਜਿਹੜੇ ਨੇ ਉਹ ਗੱਜ ਕੇ ਉਹਨਾਂ ਦਾ ਉਹਨਾਂ ਦੀ ਖਿਲਾਫਤ ਕਰਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਕਿਸਾਨ, ਕਿਉਂਕਿ ਕਿਸਾਨਾਂ ਦਾ ਦਾਅਵਾ ਸੀ ਕਿ ਬੀਜੇਪੀ ਲੀਡਰਸ ਨੂੰ ਜ਼ਰੂਰ ਅੰਦਰ ਨਹੀਂ ਵੜਨ ਦਿੱਤਾ ਜਾਵੇਗਾ, ਬੀਜੇਪੀ ਲੀਡਰਸ ਦਾ ਖਾਸਾ ਵਿਰੋਧ ਹੋਵੇਗਾ, ਔਰ ਉਸ ਤਰ੍ਹਾਂ ਹੁੰਦਾ ਪ੍ਰਤੀਤ ਵੀ ਹੋ ਰਿਹਾ। ਆਉਂਦੇ ਦਿਨਾਂ ਦੇ ਵਿੱਚ ਹੰਸਰਾਜ ਹੰਸ ਦੀ ਕੀ ਸਥਿਤੀ ਬਣਦੀ ਹੈ, ਸਿਆਸੀ ਪੱਧਰ ਦੇ ਉੱਤੇ ਹੰਸਰਾਜ ਹੰਸ ਕਿਵੇਂ ਖੜ੍ਹਦੇ ਨੇ, ਬੀਜੇਪੀ ਕਿਵੇਂ ਖੜ੍ਹਦੀ ਹੈ, ਕਿਉਂਕਿ ਬੀਜੇਪੀ ਪੰਜਾਬ ਦੇ ਅੰਦਰ ਇਹੀ ਕਿਹਾ ਜਾਂਦਾ ਕਿ ਬੀਜੇਪੀ ਦਾ ਜਿਹੜਾ ਦਿਹਾਤ ਸਟੈਂਡ ਹੈਗਾ ਉਹ ਬਹੁਤ ਕਮਜ਼ੋਰ ਹੈ ਔਰ ਬੀਜੇਪੀ ਪੰਜਾਬ ਦੇ ਸ਼ਹਿਰੀ ਖੇਤਰਾਂ ਦੇ ਵਿੱਚ ਪ੍ਰਫੁੱਲਤ ਹੈ। ਕੀ ਉਹੀ ਹਾਲਾਤ ਰਹਿਣਗੇ ਜਾਂ ਫਿਰ ਕੋਈ ਫਰਕ ਪੈਂਦਾ ਹੈ, ਦਿਹਾਤ ਵਿੱਚ ਬੀਜੇਪੀ ਦੇ ਪੈਰ ਲੱਗ ਸਕਣਗੇ ਜਾਂ ਨਹੀਂ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.